ਅੱਜ ਸ਼ਹਿਰ ਕਾਦੀਆਂ ਦੇ ਨਜ਼ਦੀਕ ਸਰਕਾਰੀ ਹਾਈ ਸਕੂਲ ਕੋਟ ਟੋਡਰਮਲ ਵਿਖੇ ਪਹਿਲਵਾਨ ਗੰਡਾ ਸਿੰਘ ਯੂਥ ਕਲੱਬ ਵੱਲੋਂ ਸਾਲਾਨਾ ਕ੍ਰਿਕਟ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕੁੱਲ 15 ਟੀਮਾਂ ਨੇ ਭਾਗ ਲਿਆ। ਇਸ ਟੂਰਨਾਮੈਂਟ ਵਿੱਚ ਭਟੀਆ ਅਤੇ ਕੋਟ ਟੋਡਰਮਲ ਦੀਆਂ ਟੀਮਾਂ ਦਰਮਿਆਨ ਫਾਈਨਲ ਮੈਚ ਖੇਡਿਆ ਗਿਆ। ਭਟੀਆ ਦੀ ਟੀਮ ਨੇ ਕੋਟ ਟੋਡਰਮਲ ਦੀ ਟੀਮ ਨੂੰ ਹਰਾ ਕੇ ਪਹਿਲਾ ਸਥਾਨ ਹਾਸਲ ਕੀਤਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ। ਵਾਲੀਬਾਲ ਦੇ ਮੈਚ ਵਿੱਚ ਕੋਟ ਟੋਡਰਮਲ ਨੇ ਜਿੱਤ ਹਾਸਲ ਕੀਤੀ। ਇਸ ਮੌਕੇ ਤੇ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਕਈ ਯੋਜਨਾ ਬਣਾ ਰਹੀ ਹੈ ਔਰ 2300 ਦੇ ਕਰੀਬ ਨਵੇਂ ਕੋਚ ਵੀ ਭਰਤੀ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੌਜਵਾਨਾਂ ਨੂੰ ਲੈ ਕੇ ਬੇਹੱਦ ਸੰਜੀਦਾ ਹਨ ਔਰ ਲਗਾਤਾਰ ਯੋਜਨਾਵਾਂ ਬਣਾਈਆਂ ਜਾ ਰਹੀਆਂ ਹਨ ਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਕੇ ਨਸ਼ਿਆਂ ਦਾ ਪੰਜਾਬ 'ਚੋਂ ਮੁਕੰਮਲ ਖਾਤਮਾ ਕਰ ਸਕਣ।
ਅੱਜ ਅਸੀਂ ਪਿੰਡ ਕੋਟ ਟੋਡਰਮਲ ਵਿਖੇ ਦੋ ਪ੍ਰੋਗਰਾਮ ਹੋਏ ਆ। ਇੱਕ ਤੇ ਇੱਥੇ ਟੂਰਨਾਮੈਂਟ ਸੀਗਾ ਜਿਹੜਾ ਪਿੰਡ ਦੇ ਕਲੱਬ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ 20 ਤੋਂ ਵੱਧ ਟੀਮਾਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਕ੍ਰਿਕਟ ਤੇ ਆਪਣਾ ਵਾਲੀਬਾਲ ਦੇ ਵੱਖ-ਵੱਖ ਖਿਡਾਰੀਆਂ ਨੇ ਪਰਫਾਰਮੈਂਸ ਕੀਤੀ ਹੈ। ਔਰ ਉੱਥੇ ਅੱਜ ਅਸੀਂ ਇਨਾਮ ਵੰਡ ਦਾ ਜਿਹੜਾ ਅੱਜ ਸਮਾਰੋਹ ਸੀਗਾ, ਉਹ ਕਰਕੇ ਆਏ ਆ ਔਰ ਬੜਾ ਵਧੀਆ ਨੌਜਵਾਨਾਂ 'ਚ ਉਤਸ਼ਾਹ ਜਿਹੜਾ ਵਾ ਉਹ ਦੇਖਣ ਨੂੰ ਮਿਲਿਆ ਵਾ। ਇਹਦੇ ਨਾਲ ਨਾਲ ਜਿਹੜਾ ਦੂਜਾ ਪ੍ਰੋਗਰਾਮ ਆ, ਅੱਜ ਅਸੀਂ ਸਿਲਾਈ ਕਢਾਈ ਸੈਂਟਰ ਦਾ ਉਦਘਾਟਨ ਜਿਹੜਾ ਵਾ ਇੱਥੇ ਕੋਟ ਟੋਡਰਮਲ ਵਿਖੇ ਕੀਤਾ ਵਾ। ਇੱਥੇ ਅਸੀਂ ਚਾਰ ਮਸ਼ੀਨਾਂ ਜਿਹੜੀਆਂ ਨੇ ਉਹ ਮੈਨੂੰ Planning Board, as chairman Planning Board ਦਾ ਜਿਹੜਾ ਫੰਡ ਸੀਗੇ, ਉਹ 'ਚੋਂ 70,000 ਰੁਪਏ ਦੀ ਗ੍ਰਾਂਟ ਜਿਹੜੀ ਅਸੀਂ ਇਸ ਪਿੰਡ ਦੇ ਕਲੱਬ ਨੂੰ ਜਿਹੜੀ ਉਹ ਦਿੱਤੀ ਸੀਗੀ ਔਰ ਇਹਨਾਂ ਨੇ ਮਸ਼ੀਨਾਂ ਲੈ ਕੇ ਤੇ ਇੱਥੇ ਸਿਲਾਈ ਕਢਾਈ ਸੈਂਟਰ ਦਾ ਜਿਹੜਾ ਵਾ ਉਹ ਕੰਮ ਸ਼ੁਰੂ ਕੀਤਾ। ਔਰ ਇਹਨਾਂ ਦੱਸਿਆ ਕਿ ਕਾਫੀ 35 ਤੋਂ 40 ਜਿਹੜੇ ਬੱਚੇ ਨੇ ਉਹ ਰਜਿਸਟਰ ਹੋ ਚੁੱਕੇ ਨੇ ਔਰ ਬੜੇ ਵਧੀਆ ਢੰਗ ਨਾਲ ਇੱਥੇ ਜਿਹੜਾ ਵਾ ਸੈਂਟਰ ਦਾ ਕੰਮ ਜਿਹੜਾ ਵਾ ਚਲਾਇਆ ਜਾਊਗਾ। ਔਰ ਸਾਨੂੰ ਵੀ ਹਰ ਤਰ੍ਹਾਂ ਦਾ ਇਹ ਸਹਿਯੋਗ ਅਸੀਂ ਇਹਨਾਂ ਨੂੰ, ਕਲੱਬ ਨੂੰ ਜਿਹੜਾ ਵਾ ਉਹ ਕਰਦੇ ਰਵਾਂਗੇ, ਕਿਉਂਕਿ ਪਹਿਲੋਂ ਵੀ ਜਿਹੜਾ ਅਸੀਂ ਫੰਡਸ ਵੀ ਦਿੱਤੇ ਆ, ਉਹ ਇਹਨਾਂ ਦੀ ਪਿਛਲੇ 10 ਸਾਲ ਦੀ ਜਿਹੜੇ ਕਲੱਬਾਂ ਨੇ ਅੱਛੀ ਪਰਫਾਰਮੈਂਸ ਕੀਤੀ ਆ, ਜਿਹੜੇ ਐਕਟਿਵ ਰਹੇ ਆ ਸੋਸ਼ਲ ਕੰਮਾਂ ਦੇ ਵਿੱਚ ਔਰ ਵਧੀਆ ਢੰਗ ਨਾਲ ਜਿਹੜੀਆਂ ਐਕਟੀਵਿਟੀਜ਼ ਜਿਹੜੇ ਕਲੱਬ ਰੈਗੂਲਰ ਕਰਦੇ ਰਹੇ ਆ, ਉਹਨਾਂ ਕਲੱਬਾਂ ਨੂੰ ਹੀ ਜਿਹੜੀਆਂ ਗ੍ਰਾਂਟਾਂ ਵਾ ਅਸੀਂ ਪਲੈਨਿੰਗ ਬੋਰਡ ਵੱਲੋਂ ਦਿੱਤੀਆਂ ਨੇ। ਔਰ ਆਸ ਰੱਖਦੇ ਆ ਕਿ ਜਿਸ ਤਰ੍ਹਾਂ ਪਹਿਲੋਂ ਵਧੀਆ ਕੰਮ ਕਰਦੇ ਰਹੇ ਆ, ਇਹ ਕਲੱਬ ਇਸੇ ਤਰ੍ਹਾਂ ਗਾਂਹ ਵੀ ਜਿਹੜਾ ਵਾ ਵਧੀਆ ਢੰਗ ਨਾਲ ਕੰਮ ਕਰਨਗੇ ਔਰ ਸਮਾਜ ਦੀ ਜਿਹੜਾ ਵਾ ਇੱਕ ਨਵੀਂ ਜਿਹੜੀ ਆ ਸਮਾਜ ਨੂੰ ਦਿੱਖ ਦੇਣ। ਧੰਨਵਾਦ।
ਖੇਡਾਂ ਨੂੰ ਲੈ ਕੇ ਪੰਜਾਬ ਸਰਕਾਰ ਕਿਸ ਤਰ੍ਹਾਂ ਦੀਆਂ ਯੋਜਨਾਵਾਂ ਲਿਆ ਰਹੀ ਹੈ?
ਖੇਡਾਂ ਨੂੰ ਲੈ ਕੇ ਜਿਸ ਤਰ੍ਹਾਂ ਮੈਂ ਆਪਣੀ ਸਪੀਚ ਵੀ ਮੈਂਸ਼ਨ ਕੀਤਾ ਸੀਗਾ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਦੋ ਪੜਾਅ ਉਹਦੇ ਜਿਹੜੇ ਆ ਕਰਾਏ ਗਏ ਆ, ਜਿਹਦੇ ਚ ਲੱਖਾਂ ਖਿਡਾਰੀਆਂ ਨੇ ਹਿੱਸਾ ਲਿਆ ਬਲਾਕ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਔਰ ਕਰੋੜਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਮਾਨ ਸਾਹਿਬ ਦੀ ਸਰਕਾਰ ਵੱਲੋਂ ਦਿੱਤੇ ਗਏ। ਇਹਦੇ ਨਾਲ ਨਾਲ 2300 ਨਵੇਂ ਖਿਡਾਰੀ ਜਿਹੜੇ ਕੋਚ ਆ ਉਹਨਾਂ ਦੀ ਭਰਤੀ ਕੀਤੀ ਗਈ ਆ ਔਰ ਹਰ ਪੰਜਾਬ ਦੇ ਵਿਧਾਨ ਸਭਾ ਹਲਕੇ ਨੂੰ ਪੰਜ ਖੇਡ ਸਟੇਡੀਅਮ ਜਿਹੜੇ ਆ ਵਧੀਆ ਲੈਵਲ ਦੇ, ਜਿੱਥੇ ਟਰੈਕ ਹੋਊਗਾ ਤਿੰਨ ਚਾਰ ਤਰ੍ਹਾਂ ਦੇ, ਜਿਹੜੇ ਬਾਕੀ ਜਿਹੜੀਆਂ ਜਿੱਦਾਂ ਬਾਸਕਟਬਾਲ ਹੋ ਗਿਆ, ਵਾਲੀਬਾਲ ਹੋ ਗਿਆ, ਬੈਡਮਿੰਟਨ ਹੋ ਗਿਆ, ਕਬੱਡੀ ਹੋ ਗਈ, ਇਸ ਤਰ੍ਹਾਂ ਦੇ ਤਿੰਨ ਚਾਰ ਜਿਹੜੇ ਗਰਾਊਂਡ ਆ ਉਹਦੇ ਵਿੱਚ ਨਾਲ ਦਿੱਤੇ ਜਾਣਗੇ। ਔਰ ਇਹ ਸਾਰੇ ਪੰਜਾਬ ਦੇ ਵਿੱਚ ਜਿਹੜਾ ਵਾ ਸਟੇਡੀਅਮ ਬਣਾਏ ਜਾ ਰਹੇ ਆ। ਔਰ ਨਵੀਂ ਸਪੋਰਟਸ ਪਾਲਿਸੀ ਜਿਹੜੀ ਆ ਉਹਦੇ ਨਾਲ ਵੀ ਖਿਡਾਰੀ ਜਿਹੜੇ ਆ ਆਉਣ ਵਾਲੇ ਸਮੇਂ 'ਚ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਖੇਡਣਗੇ, ਉਹਨਾਂ ਨੂੰ ਸਪੋਰਟਸ ਮਹਿਕਮੇ ਦੇ ਵਿੱਚ ਹੀ ਜਿਹੜੀਆਂ ਨੇ ਸਰਕਾਰੀ ਨੌਕਰੀਆਂ ਉਹ ਦਿੱਤੀਆਂ ਜਾਣ।